ਆ ਗਿਆ, ਆ ਗਿਆ। ਆ ਗਿਆ ਭੈਣ ਚੋਦ। ਹੋਰ ਕੀ ਕਹਿੰਦਾ, ਵੀਡੀਓ ਬਣਾ ਕੇ ਭੇਜ ਦੀਂ ਪਾਰਸਲ ਦੀ।
ਅੱਛਾ।
ਹੋਰ ਮੈਂ ਕੋਈ
ਚੰਗਾ ਕੰਮ ਹੈ।
ਮੈਂ ਭੇਜ ਦਾਂਗਾ ਕੋਈ।
ਹੁਣ ਵੀਡੀਓ ਬਣਾ ਦੇ।
ਬਣਾ ਰਹੇ ਆ, ਬਣ ਗਈ ਬਸ।
ਪਛਾਣੇ ਨੀ? ਓ ਤੇਰੀ।
ਓ ਨਾ ਹੀ ਗੱਡੀ ਨਾ ਹੀ ਸ਼ੋਹਰਤ ਐ ਚਾਹੀਦੀ, ਨਾ ਹੀ ਪੈਸੇ ਨੂੰ ਕਮਾਉਣ ਦਾ ਇਰਾਦਾ ਏ, ਹੋ ਗਮ ਤੇਰੇ ਨੇੜੇ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਜੰਮੇ ਉਹ ਥਾਂ ਦਾ ਨਾ ਵੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਬਣਾਵੋ ਪਲਕਾਂ ਨੂੰ।
ਆਹ ਹੁੰਦੀ ਆ ਪਿਓ ਪੁੱਤ ਦੀ ਯਾਰੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।